ਕੋਈ ਲੱਖਾ, ਜਿਹਨੂੰ ਸਿਧਾਣਾ ਸਿਧੂਣਾ ਕਹਿੰਦੇ ਆ, ਮਨਿੰਦਰਜੀਤ ਸਿੱਧੂ, ਜਿਹਦਾ ਚੈਨਲ ਆ ਲੋਕ ਆਵਾਜ਼ ਟੀਵੀ, ਇੱਕ ਪੱਤਰਕਾਰ ਦੇ ਹੱਥ ਸੁਨੇਹਾ ਭੇਜਿਆ, ਕਹਿੰਦਾ ਮੈਂ ਮਨਿੰਦਰਪਾਲ ਨੂੰ ਟੱਕਰੂੰਗਾ। ਲੱਖਾ ਸਿਧਾਣਾ ਗੁੰਡਾ ਮੁਰਦਾਬਾਦ।
ਆਹ ਦੇਖੋ ਲੱਖਾ ਸਿਧਾਣਾ ਜਿਹੜਾ ਪਿੱਛੇ ਐਮਪੀ ਦੀਆਂ ਵੋਟਾਂ ਦੇ ਵਿੱਚ ਖੜਾ ਹੋਇਆ ਹੈ। ਤੁਹਾਨੂੰ ਕਹਿੰਦੇ ਆ ਆਪਣੀ ਵੋਟ ਦੇਵੋ, ਅਸੀਂ ਪਾਰਲੀਮੈਂਟ ਤੇ ਜਾ ਕੇ ਤੁਹਾਡੀ ਆਵਾਜ਼ ਉਠਾਵਾਂਗੇ। ਇਹ ਭਰਾਵੋ ਇਸ ਤਰੀਕੇ ਦੀਆਂ ਆਵਾਜ਼ਾਂ ਉਠਾਉਣਗੇ? ਜਿਹੜੇ ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਸਾਡੇ ਪੱਤਰਕਾਰ ਵੀਰ ਆ, ਉਹਨਾਂ ਨੂੰ ਇਸ ਤਰ੍ਹਾਂ ਧਮਕੀਆਂ ਦਿੱਤੀਆਂ ਜਾਂਦੀਆਂ।
ਮਨਿੰਦਰਜੀਤ ਸਿੱਧੂ ਜੋ ਲੋਕ ਪੱਖੀ ਪੱਤਰਕਾਰ ਹੈ, ਲੋਕਾਂ ਦੀ ਅੱਜ ਤੱਕ ਇਮਾਨਦਾਰੀ ਨਾਲ ਆਵਾਜ਼ ਚੱਕਦਾ ਹੈ ਤੇ ਅਸੀਂ ਭਰਾਵੋ ਇਹਦੇ ਨਾਲ ਹਮਦਰਦੀ ਰੱਖਦੇ ਹਾਂ ਤੇ ਅੱਜ ਨਾਲ ਖੜੇ ਆ।
ਕਹਿੰਦੇ ਆ ਕਿ ਕੁੱਤੇ ਦੀ ਪੂਛ ਜਿੰਨਾ ਚਿਰ ਮਰਜ਼ੀ ਪੈਪ 'ਚ ਪਾਈ ਰੱਖੋ, ਉਹ ਵਿੰਗੀ ਦੇ ਵਿੰਗੀ ਰਹਿੰਦੀ ਆ। ਜੇ ਉਹ ਕਹੇ ਕਿ ਮੈਂ ਪਹਿਲਾਂ ਗੈਂਗਸਟਰ ਰਿਹਾ, ਹੁਣ ਸਮਾਜ ਸੇਵੀ ਬਣਿਆ ਤੇ ਕਿਸੇ ਪੱਤਰਕਾਰ ਨੂੰ ਡਰਾ ਦੂੰਗਾ, ਇਸ ਤਰ੍ਹਾਂ ਕੋਈ ਪੱਤਰਕਾਰ ਡਰਨ ਵਾਲਾ ਨਹੀਂ ਆ।
ਪੱਤਰਕਾਰਾਂ ਨੂੰ ਜਿਹੜੀਆਂ ਧਮਕੀਆਂ ਉਹ ਤਾਂ ਦਿੱਤੀਆਂ ਜਾਂਦੀਆਂ ਜਿਹੜੇ ਲੱਖੇ ਸਿਧਾਣੇ ਵਰਗੇ ਗੈਂਗਸਟਰ ਹੈਗੇ ਨੇ, ਝੂਠ ਸੁਣਨਾ ਪਸੰਦ ਕਰਦੇ ਨੇ, ਸੱਚ ਸੁਣਨਾ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ। ਜੇ ਮਾਂ ਦਾ ਪੁੱਤ ਹੈ ਤਾਂ ਸਾਹਮਣੇ ਆ ਕੇ ਇਹ ਗੱਲ ਠੋਕ ਕੇ ਕਹਿ, ਫੋਨ ਤੇ ਗੱਲ ਕਰਨ ਦੀ ਲੋੜ ਨਹੀਂ। ਜੇ ਸਾਡੇ ਭਰਾ ਨੂੰ ਭੋਰਾ ਵੀ ਆਂਚ ਆ ਗਈ ਨਾ, ਮਾਂ ਦੇ ਪੁੱਤ ਜਿਹੜੇ ਕੋਨੇ 'ਚ ਬੈਠਾ ਹੋਇਆ ਘੜੀਸ ਕੇ ਬਾਹਰ ਸਿੱਟਾਂਗੇ।
ਜਦੋਂ ਲੱਖਾ ਸਿਧਾਣਾ ਨੂੰ ਮਨਿੰਦਰਜੀਤ ਸਿੱਧੂ ਜਾ ਕੇ ਵਾਈਟਾਂ ਲੈਂਦਾ ਸੀ ਤੇ ਉਹਦੀਆਂ ਵਾਈਟਾਂ ਪਾਉਂਦਾ ਸੀ, ਇਹ ਲੋਕਾਂ ਦੇ ਵਿੱਚ ਵਿਚਰਦਾ ਸੀ, ਉਦੋਂ ਮਨਿੰਦਰਜੀਤ ਸਿੱਧੂ ਨੂੰ ਚੰਗਾ ਲੱਗਦਾ ਸੀ। ਯਾਨੀ ਕਿ ਅੱਜ ਲੱਖਾ ਸਿਧਾਣਾ ਉਹਨਾਂ ਨੂੰ ਧਮਕੀਆਂ ਦੇ ਰਿਹਾ। ਕਿਉਂ ਬਈ, ਕੀ ਗੱਲ ਆ? ਹੁਣ ਤੂੰ ਉਹੀ ਰਾਹ ਤੇ ਤੁਰਿਆ ਆ ਜਿਹੜੇ ਲੋਕ ਕਹਿੰਦੇ ਸੀ ਲੱਖਾ ਸਿਧਾਣਾ ਗੈਂਗਸਟਰ ਆ। ਨਹੀਂ, ਅਸੀਂ ਨਹੀਂ ਕਹਿੰਦੇ ਗੈਂਗਸਟਰ ਆ, ਲੋਕ ਕਹਿੰਦੇ ਸੀ।
ਸ਼ਹਿਰ ਵਾਸੀਓ, ਅਸੀਂ ਬਹੁਤ ਨਿਮਰਤਾ ਸਹਿਤ ਤੁਹਾਨੂੰ ਇੱਕ ਬੇਨਤੀ ਕਰਨ ਆਏ ਹਾਂ। ਇਹ ਇੱਕ ਅਖੌਤੀ ਜਿਹੜਾ ਗੁੰਡਾ ਆਪੋ ਆਪ ਬਹੁਤ ਸਾਲਾਂ ਤੋਂ ਲੋਕਾਂ ਨੂੰ ਲੁੱਟਦਾ ਤੇ ਲੋਕਾਂ ਨੂੰ ਡਰਾਉਂਦਾ ਤੇ ਧਮਕਾਉਂਦਾ ਰਿਹਾ, ਕੋਈ ਲੱਖਾ, ਜਿਹਨੂੰ ਸਿਧਾਣਾ ਸਿਧੂਣਾ ਕਹਿੰਦੇ ਆ। ਅਸੀਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਆ, ਸਾਡੇ ਜੈਤੋ ਸ਼ਹਿਰ ਦਾ ਸਾਡਾ ਵੱਡਾ ਵੀਰ ਮਨਿੰਦਰਜੀਤ ਸਿੱਧੂ, ਜਿਹਦਾ ਚੈਨਲ ਆ ਲੋਕ ਆਵਾਜ਼ ਟੀਵੀ, ਤੇ ਉਹਨੇ ਇੱਕ ਪੱਤਰਕਾਰ ਦੇ ਹੱਥ ਸੁਨੇਹਾ ਭੇਜਿਆ, ਕਹਿੰਦਾ ਮੈਂ ਮਨਿੰਦਰਪਾਲ ਨੂੰ ਟੱਕਰੂੰਗਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਇੱਥੋਂ ਦੇ ਲੱਖੇ ਨੂੰ, ਜਿਹੜਾ ਕੌਥੀ ਹੁਣ ਕੋਈ ਸਮਾਜ ਸੇਵੀ ਬਣਿਆ ਫਿਰਦਾ, ਉਹ ਝਾਤ ਮਾਰੇ ਆਪਦੇ ਬੈਕਗ੍ਰਾਉਂਡ ਤੇ। ਤੁਸੀਂ ਸਾਰੇ ਜਾਣਦੇ ਹੋ ਵੀ ਉਹਦੇ ਕੋਲੇ ਪਹਿਲਾਂ ਕੀ ਸੀ ਤੇ ਅੱਜ ਪ੍ਰਾਪਰਟੀ ਕੀ ਆ। ਇਸ ਕਰਕੇ ਇਹ ਧਮਕੀਆਂ ਧਮਕੀਆਂ ਆਪਦੇ ਘਰ ਤੱਕ ਸੀਮਿਤ ਰੱਖ। ਜੇ ਸਾਡੇ ਕਿਸੇ ਪੱਤਰਕਾਰ ਭਰਾ ਨੂੰ ਇਸ ਤਰ੍ਹਾਂ ਦੀ ਤੇਰੀ ਧਮਕੀ ਆਈ ਆ ਤੇ ਜਾਂ ਦੇਗਾ, ਤੇ ਇਹਦਾ ਹਸ਼ਰ ਆ ਜਿਹੜਾ, ਇਹਦਾ ਨਕਸ਼ਾ ਜਿਹੜਾ, ਉਹ ਬਹੁਤ ਭੈੜਾ ਤੇ ਅੰਜਾਮ ਲੈ ਕੇ ਆਊਗਾ। ਭਰਾਵੋ, ਅੱਜ ਸਿਰਫ ਤੁਹਾਡੇ ਤੱਕ ਸੁਨੇਹਾ ਲੈ ਕੇ ਆਏ ਆ। ਜੇ ਪੱਤਰਕਾਰ ਭਰਾ ਆਪਦੀ ਕਮੇਟੀ ਵੱਲੋਂ ਸਾਨੂੰ ਮਜ਼ਦੂਰਾਂ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਕੋਈ ਫੈਸਲਾ ਦਿੰਦੀ ਆ, ਤਾਂ ਫਿਰ ਲੱਖੇ ਵਰਗੇ ਦੀ ਧੌਣ ਤੇ ਗੋਡਾ ਰੱਖਣਾ ਆਪਾਂ ਰਲ ਮਿਲ ਕੇ। ਇਸ ਕਰਕੇ ਜਦੋਂ ਵੀ ਤੁਹਾਡਾ ਕੋਈ ਹੁਕਮ ਆਊਗਾ, ਕੋਈ ਮੀਟਿੰਗ ਦਾ ਫੈਸਲਾ ਆਊਗਾ, ਅਸੀਂ ਪੱਤਰਕਾਰ ਭਰਾਵਾਂ ਨਾਲ ਖੜੇ ਆ। ਇਸ ਕਰਕੇ ਇਹੋ ਜਿਹੀ ਗੁੰਡਾਗਰਦੀ ਨਹੀਂ ਚੱਲੇਗੀ, ਨਾ ਚੱਲਣ ਦੇਵਾਂਗੇ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਇਹਦੀ ਬਹੁਤ ਸਾਫ਼ ਸਖਤ ਨਿਖੇਧੀ ਕਰਦੇ ਹਾਂ। ਮੈਂ ਇੰਨਾ ਕਹਿੰਦਾ ਹੋਇਆ ਆਪਣੀ ਥਾਂ ਲਊਂਗਾ ਤੇ ਨਾਰਾ ਲਵਾਉਂਗਾ ਉਸ ਗੁੰਡੇ ਦੇ ਖਿਲਾਫ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ! ਲੱਖਾ ਸਿਧਾਣਾ ਗੁੰਡਾ ਮੁਰਦਾਬਾਦ! ਲੱਖਾ ਸਿਧਾਣਾ ਗੁੰਡਾ ਮੁਰਦਾਬਾਦ!
ਸਾਥੀਓ, ਜੋ ਸਾਡੇ ਸਾਥੀਆਂ ਨੇ ਪਹਿਲਾਂ ਦੱਸਿਆ, ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਨ ਆਏ ਹਾਂ। ਭਰਾਵੋ, ਇੱਥੇ ਕੋਈ ਵੀ ਵਰਗ ਹੋਵੇ ਆਪਣਾ, ਜਿਹੜਾ ਇਹ ਲੱਖੇ ਸਿਧਾਣੇ ਦੀ ਗੱਲ ਆ ਤੁਸੀਂ ਸੁਣੀ ਹੈ, ਜੋ ਸਾਡੇ ਮਨਿੰਦਰਜੀਤ ਸਿੱਧੂ ਪੱਤਰਕਾਰ ਆ ਭਰਾਵੋ, ਉਹਨੂੰ ਧਮਕੀ ਦਿੱਤੀ ਹੈ। ਇਹ ਭਰਾਵੋ, ਜਿਹੜਾ ਸਾਡਾ ਮੀਡੀਆ ਸਾਡਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਜੇ ਭਰਾਵੋ ਇਹ ਸਾਡੀ ਪੱਤਰਕਾਰੀ ਹੈ ਜਿਹੜੀ ਨਿਰਪੱਖ ਪੱਤਰਕਾਰ ਆ ਸਾਡੇ, ਜਿਹੜੀ ਤੁਹਾਡੀ ਗੱਲ ਲਿਆ ਕੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਤੁਹਾਨੂੰ ਕਿਸੇ ਕੰਮ ਦੀ ਕੋਈ ਸਮੱਸਿਆ ਆਉਂਦੀ ਆ, ਭਲਾ ਰਾਤ ਨੂੰ ਆ, ਭਲਾ ਦਿਨੇ ਆ, ਤੇ ਭਰਾਵੋ ਤੁਹਾਡੀ ਆਵਾਜ਼ ਚੱਕਦੇ ਆ। ਇਹ ਦੇਸਾਂ ਵਿਦੇਸਾਂ ਦੇ ਵਿੱਚ ਤੁਹਾਡੀ ਆਵਾਜ਼ ਜਾਂਦੀ ਆ। ਜੇ ਅੱਜ ਤੁਹਾਡੀ ਸੁਣਵਾਈ ਇੱਥੇ ਲੋਕਾਂ ਦੀ ਆ ਭਰਾਵੋ, ਜਿਹੜੇ ਥੱਲੇ ਵਾਲੇ ਤਬਕੇ ਆ, ਆ ਪੱਤਰਕਾਰਾਂ ਦੀ ਬਦੌਲਤ ਆ, ਮਨਿੰਦਰਜੀਤ ਵਰਗਿਆਂ ਦੀ। ਭਰਾਵੋ, ਇਹਨਾਂ ਤੇ ਰੰਜਿਸ਼ ਕੀ ਆ? ਇਹ ਵਿਕਦੇ ਨਹੀਂ ਭਰਾਵੋ। ਜਿਹੜੀ ਤੁਹਾਡੀ ਗੱਲ ਆ ਸੱਚੀ 100 ਦੀ 100% ਲੋਕਾਂ ਦੇ ਵਿੱਚ ਜਾਂਦੀ ਆ, ਤੇ ਜਿਹੜੀ ਇਸ ਤਰ੍ਹਾਂ ਦੀਆਂ ਹਰਕਤਾਂ, ਜਿਹੜੀਆਂ ਧਮਕੀਆਂ, ਇਹ ਭਰਾਵੋ ਸ਼ਰੇਆਮ ਇਹ ਲੋਕਤੰਤਰ ਦਾ ਗਲਾ ਘੁੱਟਣਾ ਹੈ। ਜੇ ਸਾਡੇ ਲੋਕਤੰਤਰ ਦਾ ਗਲਾ ਘੁੱਟਣ ਦੇ ਜੇ ਕੋਈ ਇਹੋ ਜਿਹੀ ਆਫਤ ਆਊਗੀ ਸਾਡੇ ਪੱਤਰਕਾਰਾਂ ਵੀਰਾਂ ਤੇ, ਤੇ ਭਰਾਵੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੋਈ ਵੀ ਸਾਡਾ ਪੱਤਰਕਾਰ ਵੀਰ ਹੋਵੇ, ਸਾਡਾ ਬੁੱਧੀਜੀਵੀ ਹੋਵੇ, ਸਾਡਾ ਲੇਖਕ ਹੋਵੇ, ਸਾਡੇ ਲੋਕ ਹੋਣ, ਆਮ ਮਜ਼ਦੂਰ ਹੋਵੇ, ਕਿਸਾਨ ਹੋਵੇ, ਸਾਡਾ ਕੋਈ ਸ਼ਹਿਰੀ ਵੀਰ ਹੋਵੇ, ਦੁਕਾਨਦਾਰ ਹੋਵੇ, ਭਲਾ ਰਕਸ਼ੇ ਰੇਹੜੀ ਵਾਲਾ ਹੋਵੇ, ਜਿੱਥੇ ਵੀ ਕਿਸੇ ਤਰ੍ਹਾਂ ਦਾ ਭਰਾਵੋ ਧੱਕਾ ਹੋਊਗਾ, ਧੱਕਾ ਦੇ ਖਿਲਾਫ ਬੋਲਾਂਗੇ। ਉਹ ਭਰਾਵੋ ਸਾਡੀ ਜਨਤਾ ਨੂੰ ਦੱਸਣਾ ਚਾਹੁੰਦੇ ਆ, ਆਹ ਦੇਖੋ ਲੱਖਾ ਸਿਧਾਣਾ ਜਿਹੜਾ ਪਿੱਛੇ ਐਮਪੀ ਦੀਆਂ ਵੋਟਾਂ ਦੇ ਵਿੱਚ ਖੜਾ ਹੋਇਆ, ਤੁਹਾਨੂੰ ਕਹਿੰਦੇ ਆ ਆਪਣੀ ਵੋਟ ਦੇਵੋ, ਅਸੀਂ ਪਾਰਲੀਮੈਂਟ ਤੇ ਜਾ ਕੇ ਤੁਹਾਡੀ ਆਵਾਜ਼ ਉਠਾਵਾਂਗੇ। ਇਹ ਭਰਾਵੋ ਇਸ ਤਰੀਕੇ ਦੀਆਂ ਆਵਾਜ਼ਾਂ ਉਠਾਉਣਗੇ। ਜਿਹੜੇ ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਸਾਡੇ ਪੱਤਰਕਾਰ ਵੀਰ ਆ, ਉਹਨਾਂ ਨੂੰ ਇਸ ਤਰ੍ਹਾਂ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਟਵਿੱਟਰ ਬੰਦ ਕੀਤੇ ਜਾਂਦੇ ਆ। ਇਹ ਭਰਾਵੋ ਇਸ ਤਰ੍ਹਾਂ ਨਹੀਂ ਚੱਲਣ ਦੇਵਾਂਗੇ। ਇਹ ਦਿੱਲੀ ਦੇ ਵਿੱਚ ਹੋਇਆ ਅੰਦੋਲਨ ਵੇਲੇ, ਜਿਹੜਾ ਉੱਥੋਂ ਦਾ ਗੋਦੀ ਮੀਡੀਆ ਸੀ ਮੋਦੀ ਦਾ, ਉਹਨੇ ਵੀ ਇਸ ਤਰ੍ਹਾਂ ਦੇਖਿਆ ਸੀ ਵੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕਦਾ। ਭਰਾਵੋ ਜਦੋਂ ਇਹ ਲੋਕ ਜਾਗਰੂਕ ਹੋਣ, ਜਦੋਂ ਇਹ ਜਾਗਦੇ ਆ, ਇਹ ਕਿਸੇ ਲੱਖੇ ਸਿਧਾਣੇ ਦੀ ਚੱਲਣ ਨਹੀਂ ਦਿੰਦੇ। ਅੱਜ ਭਰਾਵੋ ਇਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਸੰਸਦ 'ਚ ਭੇਜ ਦਿਓ, ਫਿਰ ਕੱਲ੍ਹ ਨੂੰ ਝਾਕ ਨਾ ਕਰਿਓ। ਸ਼ਹਿਰਾਂ ਦੇ ਵਿੱਚ ਤੁਸੀਂ ਸਮੇਂ ਸਿਰ ਦੁਕਾਨਾਂ ਖੋਲ੍ਹ ਲੋਗੇ, ਚਾਹੇ ਰਾਤ ਬਰਾਤੇ ਇੱਥੇ ਸ਼ਹਿਰਾਂ ਦੇ ਵਿੱਚ ਵੀ ਸੇਫ ਰਹਿ ਜਾਓਗੇ। ਇਸ ਤਰ੍ਹਾਂ ਭਰਾਵੋ ਲੋਕਾਂ ਨੂੰ ਇਕੱਠੇ ਹੋ ਕੇ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਉਣੀ ਪਊਗੀ। ਇਹੋ ਜਿਹਾ ਭਰਾਵੋ ਕਿਤੇ ਵੀ ਹੋਊਗਾ ਜਿੱਥੇ ਲੋਕਾਂ ਦੇ ਮਸਲੇ ਆ, ਜਿੱਥੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਊਗਾ, ਉੱਥੇ ਭਰਾਵੋ ਸਦਾ ਡਟ ਕੇ ਖੜੇ ਆ ਤੇ ਡਟ ਕੇ ਖੜਾਂਗੇ ਸਾਡੇ ਪੱਤਰਕਾਰ ਵੀਰਾਂ ਦੇ ਨਾਲ ਆ। ਕਿਸੇ ਤਰ੍ਹਾਂ ਦਾ ਵੀ ਐਕਸ਼ਨ ਦੇਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਭਰਾਵੋ ਅੱਗੇ ਲੱਗ ਕੇ ਸਾਡੇ ਪੱਤਰਕਾਰ ਵੀਰ ਜੋ ਵੀ ਸਾਨੂੰ ਹੁਕਮ ਲਾਉਣਗੇ ਉਹਦੇ ਉੱਤੇ ਪਹਿਰਾ ਦੇਵਾਂਗੇ, ਸੰਘਰਸ਼ ਕਰਨਾਗਾ, ਜਥੇਬੰਦੀਆਂ ਭਰਾਵੋ ਕਰਾਂਗੇ ਲੋਕਾਂ ਦੀ ਖਾਤਰ, ਪਰ ਆ ਲੋਕਾਂ ਦੀ ਆਵਾਜ਼ ਨਹੀਂ ਦੱਬਣ ਦਿਆਂਗੇ। ਨਾ ਸਾਡੇ ਪੱਤਰਕਾਰ ਵੀਰਾਂ ਤੇ ਅਸੀਂ ਧੱਕਾ ਹੋਣ ਦਿਆਂਗੇ, ਨਾ ਸਾਡੇ ਲੋਕਾਂ ਤੇ ਧੱਕਾ ਹੋਣ ਦਿਆਂਗੇ। ਕਿਸੇ ਤਰ੍ਹਾਂ ਦਾ ਧੱਕਾ ਬਰਦਾਸ਼ਤ ਨਹੀਂ ਹੋਣਾ। ਇੰਨੇ ਸ਼ਬਦਾਂ ਦੇ ਵਿੱਚ ਮੈਂ ਸਾਰੇ ਸਾਡੇ ਸ਼ਹਿਰੀ ਵੀਰਾਂ ਨੂੰ ਬੇਨਤੀ ਕਰਦਾ, ਭਰਾਵੋ ਸਾਥ ਦਿਆ ਕਰੋ, ਏਕੇ ਦੀ ਲੋੜ ਹੈ, ਇੱਕ ਹੋਣਾ ਪੈਂਦਾ। ਸਾਨੂੰ ਕਿਸੇ ਜਾਤ ਪਾਤ ਦਾ ਕੋਈ ਮਸਲਾ ਨਹੀਂ, ਸਾਨੂੰ ਭਰਾਵੋ ਕਿਸੇ ਧਰਮ ਦਾ ਮਸਲਾ ਨਹੀਂ, ਸਾਨੂੰ ਮਸਲਾ ਸਾਡਾ ਜਿਹੜੇ ਇਹੋ ਜਿਹੇ ਲੋਕ ਗਲਤ ਅਨਸਰ ਆ ਸਾਡੇ ਫਾਇਦਾ ਉਠਾਉਂਦੇ ਆ। ਤੁਸੀਂ ਦੇਖਿਆ ਇਹਨਾਂ ਨੂੰ ਲੱਗਦਾ ਪਿੰਡਾਂ ਦੇ ਪਿੰਡ ਆ ਵੀ ਅਸੀਂ ਲੋਕਾਂ ਨੂੰ ਦਬਾ ਕੇ ਆਪਣੀ ਆਵਾਜ਼ ਚਲਾ ਲਾਂਗੇ। ਭਰਾਵੋ ਇਸ ਤਰ੍ਹਾਂ ਬਰਦਾਸ਼ਤ ਨਹੀਂ ਕਰਨਗੇ ਇੱਥੋਂ ਦੇ ਲੋਕ। ਧੰਨਵਾਦ ਸਾਡੇ ਸਾਰੇ ਪੱਤਰਕਾਰ ਵੀਰਾਂ ਦਾ ਤੇ ਸਾਡੇ ਸ਼ਹਿਰੀ ਵੀਰਾਂ ਦਾ। ਭਰਾਵੋ ਵੱਧ ਤੋਂ ਵੱਧ ਸਾਥ ਦਿਓ ਸਾਡੇ ਪੱਤਰਕਾਰ ਵੀਰਾਂ ਦਾ, ਕਿਉਂ ਰਾਤ ਬਰਾਤੇ ਜਦੋਂ ਵੀ ਸਾਨੂੰ ਲੋੜ ਪੈਂਦੀ ਅਸੀਂ ਇਹਨਾਂ ਨੂੰ ਫੋਨ ਮਾਰਦੇ ਆਂ, ਤਾਂ ਭਰਾਵੋ ਤੁਹਾਡੀ ਦੱਬੀ ਕੁਚਲੀ ਆਵਾਜ਼ ਇੱਥੇ ਜਨਤਾ ਦੇ ਵਿੱਚ ਜਾਂਦੀ ਆ। ਇਸ ਕਰਕੇ ਅਸੀਂ ਸਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੱਤਰਕਾਰ ਵੀਰਾਂ ਦੇ ਨਾਲ ਹੈ। ਧੰਨਵਾਦ ਹੈ ਸਾਥੀਓ।
ਸਮਾਜ ਸੇਵੀ ਤੋਂ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਪੱਖੀ ਪੱਤਰਕਾਰ ਮਨਿੰਦਰਜੀਤ ਸਿੱਧੂ, ਜਿਹੜੇ ਲਗਾਤਾਰ ਕੁਝ ਸਾਲਾਂ ਤੋਂ ਕਿਸਾਨੀ ਅੰਦੋਲਨ ਤੋਂ ਲੈ ਕੇ ਜਿਹੜੇ ਲਗਾਤਾਰ ਆਵਾਜ਼ ਚੱਕਦੇ ਆਏ ਆ ਲੋਕਾਂ ਪੱਖੀ, ਕਈ ਵਾਰ ਸਰਕਾਰਾਂ ਨੇ ਉਹਨਾਂ ਦਾ ਚੈਨਲ ਬੰਦ ਕੀਤਾ ਤੇ ਫੇਰ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਸਰਕਾਰਾਂ ਨਾਲ ਮੱਥਾ ਲਾਇਆ ਤੇ ਨਿਡਰਤਾ ਦੇ ਨਾਲ ਲੋਕਾਂ ਦੀ ਆਵਾਜ਼ ਚੱਕੀ। ਪੱਤਰਕਾਰਾਂ ਭਾਈਚਾਰਾ ਤੇ ਭਰਾਵੋ ਚੌਥਾ ਥੰਮ੍ਹ ਹੈ ਲੋਕਤੰਤਰ ਦਾ। ਜਿੱਥੇ ਜਿੱਥੇ ਜਮਹੂਰੀਅਤ ਦੀ ਹੱਤਿਆ ਹੁੰਦੀ ਹੈ, ਲੋਕਤੰਤਰ ਦਾ ਘਾਣ ਹੁੰਦਾ ਹੈ, ਉੱਥੇ ਭਰਾਵੋ ਸਾਡਾ ਫਰਜ਼ ਹੈ ਆਵਾਜ਼ ਚੱਕਣ ਦਾ। ਅਸੀਂ ਇੰਨਾ ਹੀ ਕਵਾਂਗੇ, ਜੋ ਸਾਡੇ ਭਰਾ ਮਨਿੰਦਰਜੀਤ ਸਿੱਧੂ ਨੂੰ ਇਸ ਧਮਕੀ ਦਿੱਤੀ ਗਈ ਹੈ ਤੇ ਭਰਾਵੋ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਕਿਉਂਕਿ ਜਮਹੂਰੀਅਤ ਦਾ ਜੇ ਗਲਾ ਘੁੱਟਾਂਗੇ, ਸਰਕਾਰਾਂ ਤਾਂ ਪਹਿਲਾਂ ਹੀ ਗਲਾ ਘੁੱਟੀ ਜਾਂਦੀਆਂ ਨੇ। ਸਾਡੇ ਵੀਰ ਨੂੰ ਕਵਾਂਗੇ, ਠੀਕ ਹੈ, ਇਹਨਾਂ ਦਾ ਕੰਮ ਹੈ ਇੱਥੇ ਆਵਾਜ਼ ਚੱਕਣੀ। ਪਿਛਲੇ ਦਿਨਾਂ ਦੇ ਵਿੱਚ ਮਨਿੰਦਰਜੀਤ ਸਿੱਧੂ ਨੇ ਜਦੋਂ ਦਰਖਤਾਂ ਦਾ ਘਾਣ ਹੋ ਰਿਹਾ ਸੀ, ਉਦੋਂ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਆਪਦੇ ਚੈਨਲ ਰਾਹੀਂ ਵੀ ਭਰਾਵੋ ਦਰਖਤਾਂ ਦਾ ਘਾਣ ਹੋ ਰਿਹਾ ਹੈ, ਕਿਸਾਨ ਜਥੇਬੰਦੀਆਂ ਆ ਕੇ ਖੜਨ, ਇਹ ਕਿਸਾਨ ਦਰਖਤਾਂ ਨੂੰ ਅੱਗ ਲਾ ਰਹੇ ਆ। ਪਰ ਸਾਨੂੰ ਪਤਾ ਸੀ ਸਾਡਾ ਵੀਰ ਆਵਾਜ਼ ਚੱਕ ਰਿਹਾ ਸੱਚ ਦੀ, ਅਸੀਂ ਕਿਤੇ ਗਿਲਾ ਨਹੀਂ ਕੀਤਾ, ਕਿਉਂਕਿ ਇਹ ਨਹੀਂ ਪੱਤਰਕਾਰ ਸਾਡੀਆਂ ਹੀ ਆਵਾਜ਼ਾਂ ਚੱਕਣ, ਸਾਡੀਆਂ ਹੀ ਖਬਰਾਂ ਲਾਉਣ। ਅਸੀਂ ਆਖਦੇ ਹਾਂ ਜਿੱਥੇ ਜਿੱਥੇ ਗਲਤ ਹੈ, ਜਿੱਥੇ ਜਿੱਥੇ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਇਹਨਾਂ ਦਾ ਫਰਜ਼ ਹੈ ਆਵਾਜ਼ ਚੱਕਣਾ। ਤੇ ਜੇ ਅਸੀਂ ਅੱਜ ਇਹਨਾਂ ਦਾ ਗਲਾ ਘੁੱਟਾਂਗੇ, ਇਹਨਾਂ ਨੂੰ ਧਮਕੀਆਂ ਦੇਵਾਂਗੇ ਤੇ ਭਰਾਵੋ ਫੇਰ ਜਮਹੂਰੀਅਤ ਦੀ ਹੱਤਿਆ ਹੋਊਗੀ। ਤੇ ਅਸੀਂ ਇਹ ਚੀਜ਼ ਦੀ ਨਿਖੇਧੀ ਕਰਦੇ ਹਾਂ। ਤੇ ਮਨਿੰਦਰਜੀਤ ਸਿੱਧੂ ਜੋ ਲੋਕ ਪੱਖੀ ਪੱਤਰਕਾਰ ਹੈ, ਲੋਕਾਂ ਦੀ ਅੱਜ ਤੱਕ ਇਮਾਨਦਾਰੀ ਨਾਲ ਆਵਾਜ਼ ਚੱਕਦਾ ਹੈ, ਤੇ ਅਸੀਂ ਭਰਾਵੋ ਇਹਦੇ ਨਾਲ ਹਮਦਰਦੀ ਰੱਖਦੇ ਆ ਤੇ ਅੱਜ ਨਾਲ ਖੜੇ ਆ। ਤੇ ਅਸੀਂ ਉਹ ਲੋਕਾਂ ਨੂੰ ਆਖਦੇ ਆ ਵੀ ਜ਼ਿੰਮੇਵਾਰ ਹੋ, ਪੰਜਾਬ ਦੇ ਵਿੱਚ ਲੱਗੇ ਹੋਏ ਹੋ, ਜਿਹੜਾ ਵੀ ਪੰਜਾਬ ਪੱਖੀ ਲੜਦਾ, ਸਰਕਾਰਾਂ ਦੇ ਖਿਲਾਫ ਲੜਦਾ ਹੈ, ਤੇ ਅਸੀਂ ਉਹਦੀ ਹਮੇਸ਼ਾ ਆਵਾਜ਼ ਚੁੱਕੀ ਹੈ। ਸਾਡਾ ਪਰਸਨਲੀ ਕਿਸੇ ਨਾਲ ਵਿਰੋਧ ਨਹੀਂ, ਪਰ ਅੱਜ ਜੇ ਜਮਹੂਰੀਅਤ ਦੀ ਕੋਈ ਹੱਤਿਆ ਕਰੂਗਾ, ਉਹਨੂੰ ਧਮਕਾਊਗਾ, ਜੇ ਜਮਹੂਰੀਅਤ ਦੀ ਆਵਾਜ਼ ਬੰਦ ਕਰੂਗਾ, ਜੇ ਉਹਦਾ ਕੋਈ ਗਲਾ ਘੋਟੂਗਾ, ਤੇ ਫਿਰ ਬਈ ਲੋਕ ਖੜੇ ਹੋਣਗੇ। ਤੇ ਇਸ ਤਰ੍ਹਾਂ ਦੀਆਂ ਆਸਾਂ ਨਹੀਂ ਲਾਉਂਦੇ ਵੀ ਜਮਹੂਰੀਅਤ ਦਾ ਘਾਣ ਹੋਵੇ। ਤੇ ਜੇ ਪੱਤਰਕਾਰਾਂ ਭਾਈਚਾਰ ਦਾ ਤੇ ਲੋਕਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਤੇ ਜੇ ਇਹਨਾਂ ਦਾ ਗਲਾ ਘੁੱਟ ਕੇ ਇਹਨਾਂ ਦੀਆਂ ਆਵਾਜ਼ਾਂ ਬੰਦ ਕਰਤੀਆਂ ਤੇ ਤੁਹਾਡੀ ਜੁਰਤ ਨਹੀਂ ਕਰਨੀ ਕਿਸੇ ਨੇ ਆਵਾਜ਼ ਚੱਕਣ ਵਾਸਤੇ। ਸਾਥੀਓ, ਇਹ ਗੱਲ ਨੋਟ ਕਰ ਲਿਓ। ਘਰ ਘਰ ਜਾ ਕੇ, ਸੱਥਾਂ 'ਚ ਜਾ ਕੇ, ਗਲੀਆਂ 'ਚ ਜਾ ਕੇ, ਪਿੰਡਾਂ 'ਚ ਜਾ ਕੇ, ਧਰਨਿਆਂ 'ਚ ਜਾ ਕੇ ਤੁਹਾਡੀਆਂ ਆਵਾਜ਼ਾਂ ਸਰਕਾਰਾਂ ਤੱਕ ਪਹੁੰਚਾਉਂਦੇ ਆ। ਤੇ ਜੇ ਅੱਜ ਇਹਨਾਂ ਨਾਲ ਧੱਕਾ ਹੁੰਦਾ, ਧਮਕੀਆਂ ਆਉਂਦੀਆਂ ਤੇ ਇਹੋ ਜਿਹੇ ਹਾਲਾਤ ਬਣਦੇ ਆ, ਤੇ ਸਾਡਾ ਫਰਜ਼ ਬਣਦਾ ਦੁੱਖ ਦੀ ਘੜੀ ਦੇ ਵਿੱਚ ਆ ਕੇ ਇਹ ਸਾਡੇ ਵੀਰ ਦੇ ਨਾਲ ਖੜਨ ਦਾ। ਤੇ ਇਹੀ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਜਮਹੂਰੀਅਤ ਦਾ ਜਿੱਥੇ ਜਿੱਥੇ ਹੱਤਿਆ ਹੁੰਦੀ ਹੈ, ਜਿੱਥੇ ਜਿੱਥੇ ਆਵਾਜ਼ ਦੱਬੀ ਜਾਂਦੀ ਹੈ, ਉੱਥੇ ਭਰਾਵੋ ਅਸੀਂ ਹਮੇਸ਼ਾ ਨਾਲ ਖੜਦੇ ਆ। ਤੇ ਅੱਜ ਇੱਥੇ ਅਸੀਂ ਹਾਜ਼ਰੀ ਲਵਾਉਂਦੇ ਹੋਏ ਮਨਿੰਦਰਜੀਤ ਸਿੱਧੂ ਦੇ ਹੱਕ ਦੇ ਵਿੱਚ ਆ ਕੇ ਖੜੇ ਆ ਵੀ ਭਾਈ ਅੱਗੇ ਤੋਂ ਐਸੀ ਆਵਾਜ਼ ਨਾ ਕੋਈ ਦੇਵੇ ਤੇ ਨਾ ਕੋਈ ਚੱਕੇ, ਕਿਉਂਕਿ ਪੱਤਰਕਾਰ ਤੇ ਸਾਡੇ ਲੋਕਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਤੇ ਇਸੇ ਤਰ੍ਹਾਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਜਿਹੜੇ ਸਾਡੇ ਆਗੂ ਸਾਹਿਬਾਨ ਇਸ ਇੱਥੇ ਹਾਜ਼ਰੀ ਲਵਾਈ ਹੈ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਲੱਖਾ ਸਿਧਾਣਾ ਕਹਿੰਦੇ ਆ ਕਿ ਕੁੱਤੇ ਦੀ ਪੂਛ ਜਿੰਨਾ ਚਿਰ ਮਰਜ਼ੀ ਪੈਪ 'ਚ ਪਾਈ ਰੱਖੋ, ਉਹ ਵਿੰਗੀ ਦੇ ਵਿੰਗੀ ਰਹਿੰਦੀ ਆ। ਜੇ ਉਹ ਕਵੇ ਕਿ ਮੈਂ ਪਹਿਲਾਂ ਗੈਂਗਸਟਰ ਰਿਹਾ, ਹੁਣ ਸਮਾਜ ਸੇਵੀ ਬਣਿਆ ਤੇ ਕਿਸੇ ਪੱਤਰਕਾਰ ਨੂੰ ਡਰਾ ਦਊਂਗਾ, ਇਸ ਤਰ੍ਹਾਂ ਕੋਈ ਪੱਤਰਕਾਰ ਡਰਨ ਵਾਲਾ ਨਹੀਂ ਆ। ਮੈਂ ਸ਼ਹੀਦ ਊਧਮ ਸਿੰਘ ਜ਼ਿਲ੍ਹਾ ਫਰੀਦਕੋਟ ਪ੍ਰੈਸ ਕਲੱਬ ਦਾ ਜ਼ਿਲ੍ਹਾ ਪ੍ਰਧਾਨ ਹੈ ਔਰ ਮਨਜਿੰਦਰਜੀਤ ਸਿੰਘ ਸਿੱਧੂ ਸੀਨੀਅਰ ਮੀਤ ਪ੍ਰਧਾਨ ਹੈ ਸਾਡੇ ਕਲੱਬ ਦੇ। ਅਵਤਾਰ ਤਾਰਾ ਜੀ ਇਸ ਕਲੱਬ ਦੇ ਵਾਈਸ ਪ੍ਰਧਾਨ ਹੈ। ਤਾਂ ਇਸ ਨੂੰ ਲੈ ਕੇ ਅੱਜ ਪੂਰੀ ਜਥੇਬੰਦੀ ਸਾਡੀ ਪੱਤਰਕਾਰਾਂ ਦੀ ਇਹਨਾਂ ਦੇ ਨਾਲ ਖੜੀ ਹੈ ਤੇ ਇਹੋ ਜਿਹੇ ਪੁਰਾਣੇ ਗੈਂਗਸਟਰ ਤੇ ਹੁਣ ਦੇ ਬਣੇ ਸਮਾਜ ਸੇਵੀ ਤੋਂ ਅਸੀਂ ਡਰਨ ਵਾਲੇ ਨਹੀਂ ਆ। ਉਹ ਚਾਹੇ ਕੋਈ ਪੁਰਾਣਾ ਗੈਂਗਸਟਰ ਹੋਵੇ ਤੇ ਚਾਹੇ ਕੋਈ ਸਮਾਜ ਸੇਵੀ ਹੋਵੇ ਤੇ ਚਾਹੇ ਕੋਈ ਪੁਲਿਸ ਅਫਸਰ ਹੋਵੇ, ਜੇ ਉਹ ਐਵੇਂ ਸੋਚੇ ਕਿ ਪੱਤਰਕਾਰ ਸਾਡੇ ਕਹਿਣੇ ਚੱਲੂਗਾ, ਸਾਡੇ ਡਰ ਤੋਂ ਖਬਰਾਂ ਤੋੜ ਮਰੋੜ ਕੇ ਲਾਊਗਾ, ਤੇ ਇਹੋ ਜਿਹਾ ਨਹੀਂ ਹੋਊਗਾ। ਇਹ ਬਰਖਲਾਫੀ ਉਹਨਾਂ ਅਫਸਰਾਂ ਦੇ ਖਿਲਾਫ, ਉਹਨਾਂ ਲੀਡਰਾਂ ਦੇ ਖਿਲਾਫ, ਉਹਨਾਂ ਗੈਂਗਸਟਰਾਂ ਦੇ ਖਿਲਾਫ ਅਸੀਂ ਲਿਖਦੇ ਰਵਾਂਗੇ ਔਰ ਲਿਖਦੇ ਵੀ ਹਾਂ। ਤਾਂ ਇਸ ਨੂੰ ਲੈ ਕੇ ਜੇਕਰ ਸਾਨੂੰ ਇਸ ਤੋਂ ਵੱਡਾ ਹੋਰ ਵੀ ਕੋਈ ਸੰਘਰਸ਼ ਵਿੱਢਣਾ ਪਿਆ ਤਾਂ ਅਸੀਂ ਸਾਰੀ ਕਲੱਬ ਸਿੱਧੂ ਸਾਹਿਬ ਦੇ ਨਾਲ ਜ਼ਰੂਰ ਖੜੇ ਹਾਂ।
ਪੱਤਰਕਾਰਾਂ ਨੂੰ ਜਿਹੜੀਆਂ ਧਮਕੀਆਂ ਉਹ ਤਾਂ ਦਿੱਤੀਆਂ ਜਾਂਦੀਆਂ ਜਿਹੜੇ ਲੱਖੇ ਸਿਧਾਣੇ ਵਰਗੇ ਗੈਂਗਸਟਰ ਹੈਗੇ ਨੇ, ਝੂਠ ਸੁਣਨਾ ਪਸੰਦ ਕਰਦੇ ਨੇ, ਸੱਚ ਸੁਣਨਾ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ। ਅੱਜ ਜਿਹੜਾ ਸੱਚ ਉਹਦਾ ਮਨਿੰਦਰਜੀਤ ਸਿੱਧੂ ਨੇ ਦਿਖਾਇਆ ਹੈਗਾ, ਉਸ ਤੋਂ ਇਹ ਇੰਨਾ ਜ਼ਿਆਦਾ ਭੜਕਿਆ ਪਿਆ। ਜੇ ਮਾਂ ਦਾ ਪੁੱਤ ਹੈ ਤਾਂ ਸਾਹਮਣੇ ਆ ਕੇ ਇਹ ਗੱਲ ਠੋਕ ਕੇ ਕਹਿ, ਫੋਨ ਤੇ ਗੱਲ ਕਰਨ ਦੀ ਲੋੜ ਨਹੀਂ। ਜੇ ਸਾਡੇ ਭਰਾ ਨੂੰ ਭੋਰਾ ਵੀ ਆਂਚ ਆ ਗਈ ਨਾ, ਮਾਂ ਦੇ ਪੁੱਤ ਜਿਹੜੇ ਕੋਨੇ 'ਚ ਬੈਠਾ ਹੋਇਆ ਘੜੀਸ ਕੇ ਬਾਹਰ ਸਿੱਟਾਂਗੇ।
ਇਹ ਗੈਂਗਸਟਰਵਾਦ ਉਹਦੇ ਚੋਂ ਨਿਕਲਦਾ ਤਾਂ ਨਹੀਂ? ਨਕਲੀ ਸਮਾਜ ਸੇਵੀ ਹੈ ਇਹਦਾ ਮਤਲਬ ਫਿਰ ਉਹ?
ਬਿਲਕੁਲ ਨਕਲੀ ਸਮਾਜ ਸੇਵੀ ਹੈ ਜੀ। ਮੈਂ ਇਹਨੂੰ ਇੱਕ ਗੱਲ ਧਿਆਨ ਚ ਕਰਾਉਣਾ ਚਾਹੁੰਦੀ ਕਿ ਤੇਰੇ ਤੋਂ ਆਪਦੇ ਏਰੀਆ ਦੀ ਬਾਲਟੀ ਤਾਂ ਭਰੀ ਨਹੀਂ ਗਈ, ਤੂੰ ਕਿਸੇ ਨੂੰ ਕੀ ਕੀ ਨਾਪ ਤੋਲ ਲੇਗਾ ਜੀ।
ਇੱਧਰ ਪ੍ਰਧਾਨ ਵੀ ਹੈ ਸਾਡੇ ਨਾਲ। ਤੇ ਪ੍ਰਧਾਨ ਜੀ, ਇੱਕ ਨਕਲੀ ਸਮਾਜ ਸੇਵੀ ਪੱਤਰਕਾਰਾਂ ਨੂੰ ਧਮਕੀਆਂ ਦੇਣ ਤੇ ਉਤਰਿਆ, ਕੀ ਲੱਗਦਾ ਵੀ ਜਿਹੜਾ ਵੋਟਾਂ ਦਾ ਡਰ ਹੈ, ਉਹ ਜਿਹੜਾ ਲੋਕ ਗੁੱਸਾ ਹੈ ਵੀ ਲੋਕਾਂ ਦੇ ਹਾਲਾਤ ਆ, ਉਹ ਹੁਣ ਪੱਤਰਕਾਰਾਂ ਤੇ ਕੱਢੂਗਾ?
ਵੇਖੋ, ਜਦੋਂ ਲੱਖਾ ਸਿਧਾਣਾ ਨੂੰ ਮਨਿੰਦਰਜੀਤ ਸਿੱਧੂ ਜਾ ਕੇ ਵਾਈਟਾਂ ਲੈਂਦਾ ਸੀ ਤੇ ਉਹਦੀਆਂ ਵਾਈਟਾਂ ਪਾਉਂਦਾ ਸੀ, ਇਹ ਲੋਕਾਂ ਦੇ ਵਿੱਚ ਵਿਚਰਦਾ ਸੀ, ਉਦੋਂ ਮਨਿੰਦਰਜੀਤ ਸਿੱਧੂ ਨੂੰ ਚੰਗਾ ਲੱਗਦਾ ਸੀ। ਵੇਖੋ, ਪੱਤਰਕਾਰ ਉਹ ਹੁੰਦਾ ਜਿਹੜੀ ਸੱਚਾਈ ਲੋਕਾਂ ਤੱਕ ਪਹੁੰਚਾਵੇ। ਇਹਨੇ ਵਿਰੋਧ 'ਚ ਵੀ ਕੀ ਬੋਲਿਆ ਮਨਿੰਦਰ ਸਿੰਘ ਨੇ? ਪਬਲਿਕ ਬੋਲ ਰਹੀ ਹੈ ਤੇ ਅਸੀਂ ਦਿਖਾ ਰਹੇ ਹਾਂ। ਅੱਜ ਜੋ ਸਾਡੇ ਕਿਸਾਨ ਆਗੂ ਬੋਲ ਰਹੇ ਆ, ਸਮਾਜ ਸੇਵੀ ਬੋਲ ਰਹੇ ਆ, ਉਹੀ ਦਿਖਾ ਰਹੇ ਆ। ਅਸੀਂ ਆਪਦੇ ਕੋਲੋਂ ਕੀ ਵਿਖਾਇਆ? ਫਿਰ ਲੱਖਾ ਸਿਧਾਣਾ ਕਹਿੰਦਾ ਸੀ ਮੋਦੀ ਮੀਡੀਆ, ਫਿਰ ਅਸੀਂ ਮੋਦੀ ਮੀਡੀਆ ਬਣ ਗਏ। ਸਾਨੂੰ ਤੁਸੀਂ ਮੋਦੀ ਮੀਡੀਆ ਬਣਾ ਦਿਓ, ਅਸੀਂ ਵਿਕ ਜਾਂਦੇ ਆ। ਥੋਥੋਂ ਪੈਸੇ ਲੈ ਲਾਂਗੇ ਤੇ ਤੁਹਾਡੇ ਹੱਕ 'ਚ ਬੋਲਾਂਗੇ, ਉਹਨਾਂ ਤੋਂ ਪੈਸੇ ਲੈ ਲਾਂਗੇ, ਉਹਨਾਂ ਦੇ ਹੱਕ 'ਚ। ਸਾਡਾ ਇੱਕੋ ਇੱਕ ਮਨਿੰਦਰਜੀਤ ਸਿੱਧੂ ਬਾਈ ਆ ਜਿਹੜਾ ਕਿਸੇ ਤੋਂ ਵੀ ਇੱਕ ਖੋਟਾ ਪੈਸਾ ਕਹਿ ਦਿੰਦੇ ਆ, ਜਿਹੜਾ ਇਹ ਖੋਟਾ ਪੈਸਾ ਵੀ ਨਹੀਂ ਲੈਂਦਾ ਕਿਸੇ ਤੋਂ। ਅੱਜ ਤੱਕ ਬਾਂਹ ਖੜੀ ਕਰਕੇ ਕੋਈ ਬੰਦਾ ਕਹਿ ਦੇ ਮਨਿੰਦਰਜੀਤ ਸਿੱਧੂ ਨੇ ਕਿਸੇ ਤੋਂ ਪੈਟਰੋਲ ਪਵਾਇਆ ਹੋਵੇ, 5 ਪੈਸੇ ਲਏ ਹੋਣ, ਫਿਰ ਵੀ ਕਵੇ ਉਹ ਲੋਕਾਂ ਦੀ ਆਵਾਜ਼ ਚੱਕਦਾ, ਦਬਲੇ ਕੁਚਲੇ ਲੋਕਾਂ ਦੀ ਆਵਾਜ਼ ਚੱਕਦਾ। ਯਾਨੀ ਕਿ ਅੱਜ ਲੱਖਾ ਸਿਧਾਣਾ ਉਹਨਾਂ ਨੂੰ ਧਮਕੀਆਂ ਦੇ ਰਿਹਾ। ਕਿਉਂ ਬਈ, ਕੀ ਗੱਲ ਆ? ਹੁਣ ਤੂੰ ਉਹੀ ਰਾਹ ਤੇ ਤੁਰਿਆ ਆ ਜਿਹੜੇ ਲੋਕ ਕਹਿੰਦੇ ਸੀ ਲੱਖਾ ਸਿਧਾਣਾ ਗੈਂਗਸਟਰ ਆ। ਨਹੀਂ, ਅਸੀਂ ਨਹੀਂ ਕਹਿੰਦੇ ਗੈਂਗਸਟਰ ਆ। ਲੋਕ ਕਹਿੰਦੇ ਸੀ, ਅਸੀਂ ਤੈਨੂੰ ਇੱਕ ਸਮਾਜ ਸੇਵੀ ਕਹਿੰਦੇ ਸੀ ਕਿ ਲੱਖਾ ਸਿਧਾਣਾ ਇੱਕ ਸਮਾਜ ਸੇਵੀ ਆ। ਉਹ ਸਮਾਜ ਸੇਵੀ ਤੋਂ ਲੱਖਾ ਸਿਧਾਣਾ ਫਿਰ ਗੈਂਗਸਟਰ ਬਣ ਗਿਆ, ਉਹਨਾਂ ਰਾਹਾਂ ਤੇ ਫੇਰ ਆ ਗਿਆ। ਪਰ ਨਹੀਂ, ਇਹਨਾਂ ਅਸੀਂ ਸ਼ਬਦਾਂ ਦੀ ਤਿੱਖੀ ਨਿੰਦਿਆ ਕਰਦੇ ਆ ਕਿ ਲੱਖਾ ਸਿਧਾਣਾ ਆਪਦੇ ਜਿਹੜੇ ਸ਼ਬਦ ਬੋਲੇ ਆ ਉਹ ਵਾਪਸ ਲਵੇ। ਨਹੀਂ, ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਕਿ ਮਨਿੰਦਰਜੀਤ ਸਿੱਧੂ ਵਰਗੇ ਪੱਤਰਕਾਰਾਂ ਦਾ ਤੁਸੀਂ ਸਾਥ ਦਿਓ ਜਿਹੜੇ ਸੱਚ ਦੀ ਆਵਾਜ਼ ਪਹੁੰਚਾ ਰਹੇ ਨੇ ਲੋਕਾਂ ਤੱਕ, ਤੇ ਲੱਖੇ ਵਰਗੇ ਉਹਨਾਂ ਨੂੰ ਦਬਾ ਰਹੇ ਆ। ਕਿਉਂ ਬਈ, ਕਾਹਤੋਂ ਦਬਾ ਰਹੇ ਆ? ਕੀ ਤੁਹਾਡੇ ਗਲਤ ਬੋਲਤਾ ਮਨਿੰਦਰ ਸਿੱਧੂ ਨੇ? ਜਦੋਂ ਤੁਹਾਡੇ ਪੱਖ 'ਚ ਬੋਲਦਾ ਸੀ ਉਦੋਂ ਮਨਿੰਦਰਜੀਤ ਸਿੱਧੂ ਚੰਗਾ ਲੱਗਦਾ ਸੀ। ਪਹਿਲਾਂ ਕਾਫੀ ਪੱਤਰਕਾਰਾਂ ਤੇ ਜਾਣੀ ਕਿ ਹਮਲੇ ਹੋਏ ਆ, ਪਰ ਉਹ ਹੁਣ ਨਹੀਂ ਹੋਣਗੇ। ਇਹ ਡਰ ਭੁੱਲ ਜਾਣ। ਮਨਿੰਦਰਜੀਤ ਸਿੱਧੂ ਕੱਲਾ, ਉਹਦੇ ਨਾਲ ਪੂਰੀ ਜੈਤੋ ਮੰਡੀ ਹੈ, ਉਹਦੇ ਨਾਲ ਕਿਸਾਨ ਆਗੂ ਆ, ਉਹਦੇ ਨਾਲ ਸਮਾਜ ਸੇਵੀ ਲੋਕ ਖੜ ਗਏ ਨੇ ਮੋਢੇ ਦੇ ਮੋਢੇ ਨਾਲ ਲਾ ਕੇ। ਹੁਣ ਦਬਣਗੇ ਨਹੀਂ, ਨਾ ਹੀ ਦਬਣ। ਇਹ ਸੋਸ਼ਲ ਮੀਡੀਆ ਉਹ ਮੀਡੀਆ ਨਹੀਂ ਜਿਹੜਾ ਮੋਦੀ ਵਾਲਾ ਮੀਡੀਆ, ਬਕਾਊ ਮੀਡੀਆ। ਤੁਸੀਂ ਸਾਨੂੰ ਬਕਾਊ ਮੀਡੀਆ ਬਣਾਉਂਦੇ ਸੀ, ਪਰ ਅਸੀਂ ਨਹੀਂ ਬਣਨਾ। ਇੰਨਾ ਕੁਝ ਬੋਲਦਾ ਹੋਇਆ। ਧੰਨਵਾਦ।